ਯਾਰ ਮੱਘਰ ਦਾ ਵੀ ਭੇਤ ਨਹੀਂ ਆਉਂਦਾ।
ਗਲੀਆਂ ਜਿਹਾ ਬਣਾ
ਆਹ ਗਲੀਆਂ ਜਿਹੀਆਂ ਕੀ ਛੱਡੀਆਂ, ਮੈਨੂੰ ਐ ਨਹੀਂ ਪਤਾ।
ਉਹ ਕੀ ਮੇਰੀਆਂ ਚੁਗਲੀਆਂ ਕਰੀ ਜਾਂਦੇ ਓਏ ਤੁਸੀਂ?
ਓਹੋ, ਉਹ ਮੱਗਰਾ।
ਹਾਂ।
ਮੈਂ ਪੁੱਛਦਾ ਸੀ ਆ ਗਲੀਆਂ ਕਾਹਦੇ ਖਾਤਰ ਛੱਡੀਆਂ?
ਇਹ ਗਲੀਆਂ ਤਾਂ ਐ ਛੱਡੀਆਂ, ਸਾਲੇ ਬਿਰਲਾ ਲਾ ਜਾਂਦੇ, ਮੈਂ ਇਹ ਚ ਚੋਰੀਆਂ ਬੈਠ ਬੈਠ ਕੇ ਦੇਖੂੰਗਾ, ਫੇਰ ਖੱਲ ਪੱਟੂ ਉਹਨਾਂ ਦੀ। ਐਨੀ ਇੰਨੀ ਦੂਰ ਤੇ ਲਾ ਜਾਂਦੇ ਆ, ਆਪਾਂ ਨੂੰ ਚਾਹੀਦਾ ਚਾਰ ਚਾਰ ਉਂਗਲਾਂ ਦੇ ਝੋਨਾ।
ਠੀਕ ਹੈ ਮੱਗਰਾ।
ਇਹ ਬਿਰਲਾ ਲਾ ਜਾਂਦੇ, ਤਾਂ ਮੈਂ ਰੂਟਾਵੀਟਰ ਦਾ ਵਿਚਾਲੋਂ ਗੇੜਾ ਲਾਇਆ।
ਤੇ ਮੈਂ ਤੈਨੂੰ ਐ ਕਹਿੰਦਾ ਸੀ,
ਉੱਥੇ ਬੈਠ ਕੇ ਪਹਿਲਾਂ ਇੰਨਾ ਲਵਾ ਕੇ ਫੇਰ ਇੰਨਾ ਵਿਚਾਲੇ ਬਹਿ ਬਹਿ ਕੇ ਨਿਗਾਹ ਰੱਖੂੰਗਾ। ਤੇ
ਤੇ ਮੱਗਰਾ ਮੈਂ ਤੈਨੂੰ ਐ ਕਹਿੰਦਾ ਸੀ ਬੱਟਾ ਪੁੱਛਣ ਨੂੰ ਕੀ ਫਿਰ?
ਬੱਟਾ ਪੋਚੇ ਨੂੰ ਹੈ ਕਿਉਂ ਨਹੀਂ ਯਾਰ, ਪਤੰਦਰਾ ਪਾਣੀ ਵਾਲਾ ਸੋਕਦਾ ਨਹੀਂ ਇਹਦੇ ਨਾਲ। ਨਹੀਂ ਜੇ ਬੱਟਾ ਨਾ ਪੋਚੀਆਂ ਸਾਰਾ ਪਾਣੀ ਸੋਕੀ ਜਾਂਦਾ, ਤਾਂ ਪੋਚਦੇ ਆ ਬੱਟਾਂ।
ਠੀਕ ਹੈ।
Sandhu ਮੁੜਕ ਮੁੜਕ ਕਰ ਰੱਖਿਆ।
ਤੇ ਦਿਹਾੜੀ ਦਿਹਾੜੀ ਮੱਗਰਾ ਤੂੰ ਤਿੰਨ ਸੌ ਰੁਪਿਆ ਦਿੰਨਾ ਹੈ ਤੇ ਸਾਰਾ ਦਿਨ ਚੰਮ ਪੱਟ ਲੈਨਾ ਹੈ।
ਮੁੜਕੋ ਮੁੜਕੀ ਤਾਂ ਹੁਣ ਹੋਣੀ ਆ ਭਰਾਵਾ, ਦਿਹਾੜੀ ਦਿੱਤੀ ਆ, ਤੁਸੀਂ ਤਾਂ ਖੜੇ ਹੋ। ਲੈ ਯਾਰ ਦਿਹਾੜੀ ਚੱਲਦੀ ਤਿੰਨ ਸੌ, ਤੈਨੂੰ ਹਜ਼ਾਰ ਕਿੱਥੋਂ ਦੇ ਦਿਆਂ ਜੋ ਚੱਲਦੀ ਇੰਨੀ ਆ ਦਿਹਾੜੀ। ਇੰਨੀ ਦਿਹਾੜੀ ਤੇ ਵੀ ਤੁਸੀਂ ਟਾਈਮ ਪਾਸ ਹੀ ਕਰਦੇ ਹੋ।
ਨਾ ਮੱਗਰਾ ਟਾਈਮ ਨਾਲ ਰੋਟੀ ਦਿੰਨਾ ਹੈ।
ਰੋਟੀ ਯਾਰ ਹੁਣ ਗਿਆਰਾਂ ਸਾਢੇ ਗਿਆਰਾਂ ਤਾਂ ਰੋਟੀ ਆ ਜਾਂਦੀ ਆ, ਹੋਰ ਤੈਨੂੰ ਸੱਤ ਵਜੇ ਮੈਂ ਗੁਲਗੁਲੇ ਕਿੱਥੋਂ ਫੜਾ ਜਾਂ?
ਤੜਕੇ ਭਰਾ ਕਰੀ ਬਈ ਆਦਾ ਬੰਦਾ ਹੁਣ ਭਾਲ ਲਈ, ਮੈਂ ਨਹੀਂ ਆਉਂਦਾ।
ਆਉਣ ਨੂੰ ਯਾਰ ਤੈਨੂੰ ਨੇ ਨਗਦ ਪੈਸੇ ਦੇ ਦੇਣਾ, ਉਹਨੂੰ ਤੈਨੂੰ ਕੀਤਾ ਕੀ ਐ, ਐਵੇਂ ਗੁੱਸੇ ਹੋਈ ਜਾਂਦਾ ਹੋਈ ਜਾ। ਤੂੰ ਹਜ਼ਾਰ ਰੁਪਇਆ ਦਿਹਾੜੀ ਭਾਲਦਾ, ਇੰਨਾ ਤਾਂ ਹੈ ਹੀ ਨਹੀਂ।
ਯਾਰ ਮੱਗਰਾ ਇਹ ਜੇ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ ਯਾਰ, ਸਾਰਾ ਦਿਨ ਕੰਮ ਕਰੀਦਾ, ਜੇ ਟਾਈਮ ਨਾਲ ਰੋਟੀ ਨਾ ਆਈ ਫਿਰ ਕੀ ਫਾਇਦਾ?
ਤੂੰ ਤਾਂ ਫਿਰ ਯਾਰ ਟਾਈਮ ਹੁਣ ਸਾਢੇ ਗਿਆਰਾਂ ਟਾਈਮ ਤਾਂ ਹੈ।
ਸਾਢੇ ਗਿਆਰਾਂ ਵੀ ਯਾਰ ਚਟਨੀ ਚਟਨੀ ਫੜਾ ਜੰਨਾ ਗਾ, ਕੋਈ ਦਾਲ ਦੂਲ ਕੋਈ ਚਾਰ ਚੂਰ ਤਾਂ ਲਿਆ ਦਿਆ ਕਰ ਨਾਲ।
ਉਹ ਯਾਰ ਵਧੀਆ ਤਾਂ ਹੁੰਦੀ ਐ, ਚਟਨੀ ਨਾਲ ਹੀ ਹੁੰਦੀਆਂ ਦੁਪਹਿਰੇ। ਮੇਰੀ ਗੱਲ ਸੁਣ, ਜੇ ਆਪਾਂ ਦਾਲ ਖਾਂਦੇ ਆ ਨਾ ਖੇਤ ਆ ਕੇ ਤਾਂ ਤੇਲ ਲੱਗੀ ਜਾਂਦੀ ਐ, ਚਟਨੀ ਬਣੀ ਐ ਖੇਤ ਵਾਸਤੇ।
ਹਾਂ, ਮੁੜ ਕੇ ਪਾਣੀ ਪੀ ਜਾਏਗਾ।
ਹੈਂ
ਚੱਲ ਯਾਰ ਮੱਗਰਾ ਯਾਰ ਤੂੰ ਆ ਬੱਟ ਜੀ ਪੋਚ ਦਿੱਤੀ ਯਾਰ।
ਮੈਂ ਕਿਉਂ ਪੋਚਾਂ, ਤੁਹਾਨੂੰ ਕਾਹਦੇ ਦਿੱਤਾ, ਤੁਸੀਂ ਪੋਚੋ ਭਰਾਵਾ, ਤੜਕੇ ਦੇ ਆਏ ਹੋ ਪਤੰਦਰੋਂ। ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਆਹ ਕੱਦੂ ਕਰਕੇ ਰੋਟੀ ਲੈਣ ਵਗ ਗਿਆ, ਠੀਕ ਹੈ, ਤੁਸੀਂ ਆਹ ਵੱਟ ਪੋਚੀ ਐ ਇੰਨੀ, ਕਰੀ ਕੀ ਗਏ?
ਉਹ ਯਾਰ ਮੇਰੀ ਗੱਲ ਸੀ ਯਾਰ ਮੱਗਰਾ ਯਾਰ ਇੰਨੀ ਗਰਮੀ ਪਈ ਜਾਂਦੀ ਆ ਹੁਣ,
ਗਰਮੀ ਤਾਂ ਯਾਰ ਫਿਰ ਹੁਣ ਪਊਗੀ, ਹੁਣ ਮੈਂ ਏਸੀ ਕਿੱਥੋਂ ਲਾ ਕੇ ਦੇ ਦਿਆਂ ਇੱਥੋਂ, ਗਰਮੀ ਤਾਂ ਹੁਣ ਪਊਗੀ।
ਉਧਰੋਂ ਤੂੰ ਆ ਵਿਚਾਲੇ ਗਲੀਆਂ ਹੀ ਛੱਡਤੀਆਂ,
ਗਲੀਆਂ ਹੀ ਐ ਤਾਂ ਮੈਂ ਆਪਦੀ ਮਰਜ਼ੀ ਨਾਲ ਛੱਡੀਆਂ, ਤੁਸੀਂ ਵੱਟ ਤਾਂ ਇੱਥੋਂ ਪੋਚਣੀ, ਤੁਸੀਂ ਕਦੋਂ ਦੇ ਗਲੀਆਂ ਤੇ ਕਿਉਂ ਲੱਗੀ ਜਾਂਦੇ ਹੋ? ਵੀ ਵੱਟ ਤਾਂ ਤੁਸੀਂ ਇੱਥੇ ਪੋਚਣੀ ਏ, ਗਲੀਆਂ ਹੋ ਉੱਥੇ, ਉਹ ਤਾਂ ਮੈਂ ਛੱਡੀਆਂ ਆਪਦੀ ਮਰਜ਼ੀ ਨਾਲ, ਮੈਂ ਕੋਈ ਤਰੀਕੇ ਨਾਲ ਛੱਡੀਆਂ ਆਪਦੇ ਨਾਲ। ਤੁਸੀਂ ਇੱਥੇ ਵੱਟ ਪੋਚ ਕੇ ਗਈਆਂ ਕਿਉਂ? ਤੁਸੀਂ ਤਾਂ ਅਨੁਸਾਰ ਆ ਕੇ ਜਦੋਂ ਮੈਂ ਆਇਆ ਮੇਰੀਆਂ ਚੁਗਲੀਆਂ ਕਰੀ ਜਾਂਦੇ ਹੋ। ਪਹਿਲਾਂ ਮੈਨੂੰ ਲੱਗਦਾ ਉੱਥੇ ਬੈਠੇ ਹੋਵੋਗੇ, ਤੜਕੇ ਤੁਸੀਂ ਆ ਗਏ ਜੀ ਅੱਠ ਵਜੇ, ਠੀਕ ਹੈ।
ਅਸੀਂ ਚਾਹ ਨੀ ਪਾਣੀ ਨਹੀਂ ਪੀਤਾ ਯਾਰ।
ਚਾਹ ਯਾਰ ਹੁਣ ਹੁਣ ਰੋਟੀ ਆ ਗਈ, ਉਦੋਂ ਬਾਅਦ ਚਾਹ ਲਿਆਉਂਗਾ,
ਚੱਲ ਫਿਰ ਤੂੰ ਚਾਹ ਲਿਆ ਫਿਰ, ਕੋਈ ਨਾ ਰੋਟੀ ਕੋਈ ਨਾ ਫੇਰ ਹੀ ਖਾ ਲਾਂ, ਦੋ ਵਜੇ ਖਾ ਲਾਂਗੇ ਅਸੀਂ, ਇਕੱਠੀ ਖਾ ਲਾਂਗੇ।
ਤੇ ਰੋਟੀ ਤਾਂ ਖਾ ਲਓ ਪਹਿਲਾਂ। ਲੈ ਹੁਣ ਤਾਂ ਕਹਿੰਦਾ ਰੋਟੀ ਨਹੀਂ ਆਈ, ਹੁਣ ਕਹਿੰਦਾ ਦੋ ਵਜੇ ਆ, ਮੇਰੇ ਕਿਹੜੇ ਲਵਾਈ ਜਾਂਦੇ ਹੋ ਤੁਸੀਂ? ਹੁਣ ਕਹਿੰਦਾ ਚਾਹ ਪੀਓ, ਰੋਟੀ ਖਾਓ, ਘੰਟੇ ਬਾਅਦ ਮੈਂ ਚਾਹ ਲਿਆਉਂ। ਹੁਣ ਇੱਥੇ ਘੰਟਾ ਮੈਨੂੰ ਗੱਲਾਂ ਤੇ ਲਵਾਤਾ, ਬੱਟਾਂ ਦਾ ਪੋਚੀ ਖੜੋ, ਇੰਨੇ ਚੋਂ ਭਈਏ ਆ ਜਾਣਗੇ ਝੋਨਾ ਲਾਉਣ ਵਾਲੇ, ਬਸ ਫਿਰ ਤਾਂ ਪੋਚੀ ਹੋਊਗਾ। ਉਹ ਦੋ ਕਿੱਲੇ ਲੰਮੀ ਵੱਟ ਪਈ ਐ, ਆਹ ਤੁਸੀਂ ਦਸ ਕਰਮਾਂ ਵੱਟ ਪੋਚੀ ਐ, ਤੜਕੇ ਅੱਠ ਵਜੇ ਨੇ, ਤਿੰਨ ਘੰਟਿਆਂ 'ਚ।
ਕੋਈ ਨਾ
ਬੰਦੇ ਬੰਦੇ ਦੋ ਹੋ ਤੁਸੀਂ, ਤਿੰਨ ਘੰਟਿਆਂ 'ਚ ਪੰਜ ਪੰਜ ਕਰਮਾਂ ਵੱਟ ਪੋਚੀ ਐ।
ਕੋਈ ਨਾ ਆਉਣ ਦੇ ਭਈਆਂ ਨੂੰ, ਉਹਨਾਂ ਦੇ ਭਜਾ ਭਜਾ ਕੇ ਕੁੱਟੂਗਾ, ਮੇਰੇ ਸਾਹ ਟਾਈਮ ਨਹੀਂ ਆਉਂਦੇ।
ਉਹ ਉਹਨਾਂ ਨੂੰ ਵੀ ਭਜਾ ਦੇ।
ਆਪ ਨੇ ਤਾਂ ਕਰਨਾ ਨਹੀਂ, ਉਹਨਾਂ ਨੂੰ ਵੀ ਭਜਾ ਦੇ। ਦੋ ਘੰਟੇ ਹੋ ਗਏ, ਇੰਨੀ ਕੁ ਵੱਟ ਪੋਚੀ ਐ, ਬਾਈ ਬਣ ਕੇ ਪੋਚ ਦਿਓ।
ਪੋਚ ਦੇ, ਪੋਚ ਦੇ, ਚੱਲ ਬਾਈ ਪੋਚ ਯਾਰ ਬੱਟ।
ਪੋਚੋ ਯਾਰ।
ਪੋਚ ਦੇ ਯਾਰ ਬੱਟ।
ਫਿਰ ਉਸ ਤੋਂ ਬਾਅਦ ਤੁਹਾਡੇ ਵਾਸਤੇ ਠੰਡਾ ਠੰਡਾ ਲਿਆਉਂਗਾ ਮੈਂ।
ਹਾਂ ਹਾਂ, ਆਹ ਗੱਲ ਠੀਕ ਹੈ ਮਗਰਾ।
ਹਾਂ, ਛੇਤੀ ਛੇਤੀ।
ਠੰਡਾ ਲਿਆ ਦਿਓ ਨੇ, ਭਈਏ ਆ ਜਾਣਗੇ ਨਾਲੇ।
ਹਾਂ ਹਾਂ, ਚੱਕ ਦਿਓ ਕੰਮ, ਠੰਡਾ ਪਿਆਉਂ ਫਿਰ ਤੁਹਾਨੂੰ ਮੈਂ।
ਠੀਕ ਹੈ, ਠੀਕ ਹੈ।
ਤੇ ਰੋਟੀ ਖਾ ਲਿਓ, ਮੈਂ ਜਾਣਾ ਫਿਰ ਚਾਹ ਲਿਆਉਂਗਾ।
ਠੀਕ ਹੈ, ਠੀਕ
ਹੁਣ ਬੈਠੇ ਨਾ ਰਹੋ, ਤੁਹਾਨੂੰ ਮੈਂ ਪਹਿਲਾਂ ਦੱਸਤਾ।
ਕੋਈ ਨਾ, ਕੋਈ ਨਾ ਮਗਰਾ, ਟਾਈ ਬੇਫਿਕਰ ਰਹਿ। ਮੈਨੂੰ ਲੱਗਦਾ ਯਾਰ ਮੱਘਰ ਤਾਂ ਭੱਗ ਗਿਆ।
ਆਖਦੇ।
ਹੁਣ ਆਪਣੇ ਨਾ ਕਰਕੇ ਦਸ ਮਿੰਟ ਬਹਿਣਾ ਜੱਗੇ।
ਬਹਿ ਜਾਂਦੇ ਆ।
ਮੈਂ ਕਹਣਾ ਆ ਥੋੜੀ ਜਿਹੀ ਮਾਰ ਦੇ ਇੰਨੀ ਕਾ।
ਫੇਰ
ਕਹਿ ਹੋ ਜੂਗਾ, ਫੇਰ ਆਖੂਗਾ ਯਾਰ ਕਿ ਫੇਰ ਆ ਗਿਆ ਤਾਂ ਫੇਰ ਤੜਫੂਗਾ, ਆਖੋ ਕੁਛ ਕੀਤਾ ਨਹੀਂ।
ਹਾਂ, ਫਿਰ ਫਿਰ ਇੱਕ ਚਾਹ ਪਾਣੀ ਉਹ ਡੋਲ ਦੇ ਆਪਦਾ।
ਕਿਤੇ ਮੈਨੂੰ ਲੱਗਦਾ ਚਾਹ ਚੂ ਵਿੱਚ ਹੀ ਰਹਿ ਜੇ ਆਪਣੀ ਹੈ।
ਚੱਲ ਫਿਰ ਪਹੁੰਚ ਗਏ।
ਚੰਗਾ ਯਾਰ, ਚੱਲ ਯਾਰ ਫਿਰ ਆ ਜਾ ਯਾਰ, ਫੇਰ ਹੀ ਦੇਖਾਂਗੇ। ਆ ਜਾ, ਆ ਚਲੀਏ, ਚੱਕ ਯਾਰ ਕਹੀ ਜੀ।